ਹਾਂਜੀ, ਕੀ ਨਾਮ ਹੈ ਤੁਹਾਡਾ?
ਮਨਦੀਪ ਕੌਰ।
ਕਿਹੜਾ ਪਿੰਡ ਹੈ?
ਚੌਕੇ ਦੇ ਜੀ।
ਇੱਥੇ ਕਿਵੇਂ ਸਕੂਲ 'ਚ ਕਿਵੇਂ ਹੈ?
ਸਾਡੇ ਬੱਚੇ ਪੜ੍ਹਦੇ ਨੇ ਜੀ ਇੱਥੇ। ਅਸੀਂ ਪਿਛਲੇ ਟਾਈਮ ਤੋਂ ਅਸੀਂ ਵੀ ਜੋ ਸੰਘਰਸ਼ ਇਹਨਾਂ ਨੇ ਵਿੱਢਿਆ ਹੋਇਆ ਹੈਗਾ, ਉਹਦੇ ਵਿੱਚ ਅਸੀਂ ਵੀ ਪਹਿਲਾਂ ਅਸੀਂ ਉਹਨਾਂ ਦੀ ਵੀ ਗੱਲਬਾਤ ਸੁਣੀ ਵੀ ਸ਼ਾਇਦ ਕੋਈ ਕਸੂਰ ਹੋਊਗਾ ਮੈਨੇਜਮੈਂਟ ਦਾ, ਪਰ ਜੇ ਦੇਖਿਆ ਜਾਵੇ ਜੀ ਹੁਣ ਸਾਰਾ ਕੁਝ ਮਿਲ ਰਿਹਾ ਹੈਗਾ ਬੱਚਿਆਂ ਨੂੰ, ਸਾਰੀਆਂ ਸਹੂਲਤਾਂ ਪੂਰੀਆਂ ਨੇ। ਤੇ ਬਾਕੀ ਜੋ ਵੀ ਹੁਣ ਸਾਨੂੰ ਮੈਨੇਜਮੈਂਟ ਦੇ ਕਿਉਂਕਿ ਅਧੀਨ ਰਹਿ ਕੇ ਚੱਲੂਗਾ ਸਕੂਲ, ਉਹ ਸਾਰਾ ਵਧੀਆ ਹੋਊਗਾ। ਜਿਵੇਂ ਹੁਣ ਇਹ ਕਹਿੰਦੇ ਸਰਕਾਰੀ ਕਰਵਾਉਣਾ ਗਾ, ਸਰਕਾਰੀ ਤਾਂ ਹੋਰ ਸਕੂਲ ਹੈਗੇ ਨੇ ਜੀ। ਫਿਰ ਆਪਾਂ ਮੰਨਦੇ ਹਾਂ ਨਾ ਇਸ ਗੱਲ ਨੂੰ ਵੀ ਸਰਕਾਰੀ ਹੋਰ ਹੈਗੇ ਨੇ, ਉੱਥੇ ਜਾ ਕੇ। ਹੁਣ ਜੇ ਇੱਥੇ ਸਰਕਾਰੀ ਕਰਾਉਣਾ, ਹੁਣ CBSE board ਸਾਡਾ ਕੱਟਿਆ ਜਾਊਗਾ। ਸਰਕਾਰੀ ਕਰਾ ਕੇ ਸਾਨੂੰ ਕੋਈ ਨਫਾ ਨਹੀਂ ਹੈਗਾ ਇਹਦੇ ਵਿੱਚ। ਮੈਨੇਜਮੈਂਟ ਦੇ ਅਧੀਨ ਸਹੀ ਹੈ, ਮੈਨੇਜਮੈਂਟ ਵਧੀਆ ਚਲਾ ਰਹੀ ਹੈ ਸਕੂਲ।
ਕੀ ਕੁਛ ਮਿਲ ਰਿਹਾ ਇੱਥੇ ਜੀ, ਗੱਲ ਕਰੀਏ?
ਜਿਵੇਂ ਕਾਪੀਆਂ, ਕਿਤਾਬਾਂ, ਬੈਗ। ਪਹਿਲਾਂ ਪਿਛਲੇ ਸਾਲ ਸਾਨੂੰ ਵਰਦੀਆਂ ਨਹੀਂ ਮਿਲੀਆਂ ਸੀਗੀਆਂ ਜੀ, ਠੀਕ ਆ। ਕਿਤਾਬਾਂ ਸਾਡੇ ਬੱਚਿਆਂ ਨੂੰ ਮਿਲੀਆਂ ਸੀਗੀਆਂ ਵੀ ਵਰਦੀਆਂ ਨਹੀਂ ਸੀ ਮਿਲੀਆਂ ਹੈਗੀਆਂ ਉਹ ਇਸ ਟਾਈਮ।
ਹਾਂਜੀ ਜੀ, ਕੀ ਨਾਮ ਹੈ ਤੁਹਾਡਾ ਤੇ ਕੀ ਨਾਮ?
ਮੇਰਾ ਨਾਮ ਹਰਪਾਲ ਸਿੰਘ ਹੈ ਜੀ ਤੇ ਮੈਂ ਇਸੇ ਪਿੰਡ ਦਾ ਰਹਿਣ ਵਾਲਾ। ਮੇਰੀ ਬੇਟੀ ਸਟੂਡੈਂਟ ਇੱਥੇ ਪਿਛਲੇ 6 ਸਾਲ ਤੋਂ ਇੱਥੇ ਪੜ੍ਹ ਰਹੀ ਹੈ ਤੇ ਇਹ ਤੋਂ ਪਹਿਲਾਂ ਤੋਂ ਹੁਣ ਤੱਕ ਵੀ ਬਹੁਤ ਅੱਛਾ ਮਾਹੌਲ ਚੱਲ ਰਿਹਾ ਹੈ ਔਰ ਪਿਛਲੇ ਦਿਨਾਂ ਦੇ ਵਿੱਚ ਬੱਚਿਆਂ ਨੂੰ ਵਰਦੀਆਂ ਫਿਰ ਕਿਤਾਬਾਂ, ਕਾਪੀਆਂ, ਪੈਨ, ਪੈਨਸਲ ਤੇ ਬੈਗ ਦਿੱਤੇ ਗਏ ਹੈ ਔਰ ਬਾਕੀਆਂ ਨੂੰ ਦਿੱਤੇ ਜਾ ਰਹੇ ਹੈ। ਬਹੁਤ ਖੁਸ਼ੀ ਇਸ ਗੱਲ ਦੀ ਕਿ ਮੈਨੇਜਮੈਂਟ ਬਹੁਤ ਅੱਛੇ ਤਰੀਕੇ ਨਾਲ ਇਹਨੂੰ ਆਪਰੇਟ ਕਰ ਰਹੀ ਹੈ ਔਰ ਪੰਜਾਬ ਸਰਕਾਰ ਨੇ ਜਿਹੜਾ ਇਹ ਉਪਰਾਲਾ ਕੀਤਾ ਹੈ ਸਕੂਲ ਨੂੰ ਬਣਾ ਕੇ, ਤਾਂ ਉਹਦੇ ਵਾਸਤੇ ਪੰਜਾਬ ਸਰਕਾਰ ਦਾ ਧੰਨਵਾਦ।
ਮਾਤਾ ਜੀ, ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ?
ਸਰਜੀਤ ਕੌਰ ਆ ਜੀ, ਆਹੀ ਪਿੰਡ ਆ ਚੌਕੇ।
ਇੱਥੇ ਆਏ, ਸਕੂਲ ਚ ਆਏ ਹੋ, ਕਿਵੇਂ ਕਿਵੇਂ ਲੱਗਿਆ ਸਕੂਲ ਦਾ ਮਾਹੌਲ?
ਸਾਨੂੰ ਸਕੂਲ ਦਾ ਮਾਹੌਲ ਬਹੁਤ ਵਧੀਆ ਲੱਗਿਆ ਜੀ। ਦੋ ਬੱਚੇ ਪੜ੍ਹਦੇ ਨੇ, ਪੋਤਾ ਪੋਤੀ, ਤੇ ਕਿਤਾਬਾਂ ਸਾਨੂੰ ਮਿਲ ਰਹੀਆਂ ਤੇ ਵਰਦੀ ਵੀ ਮਿਲ ਰਹੀ ਤੇ ਬਹੁਤ ਹਾਂਜੀ, ਬਹੁਤ ਵਧੀਆ ਮਾਹੌਲ ਆ ਤੇ ਸਾਡੇ ਪਾ ਤਾਂ ਬਹੁਤ ਠੀਕ ਆ, ਬਹੁਤ ਠੀਕ ਟੀਚਰ ਨੇ।
ਮੈਨੇਜਮੈਂਟ ਵੱਲੋਂ ਜਿਹੜਾ ਸਰਕਾਰ ਦਾ ਜਿਹੜਾ ਇਹ ਹੈਗਾ ਉਪਰਾਲਾ, ਕਿਤਾਬਾਂ ਤੇ ਆਈਆਂ, ਕਿਸ ਤਰ੍ਹਾਂ ਲੱਗਦਾ?
ਸਾਨੂੰ ਜੀ ਬਹੁਤ ਵਧੀਆ ਲੱਗਦਾ, ਬਹੁਤ ਵਧੀਆ, ਸਾਡੇ ਹੱਕ 'ਚ ਆ, ਅਸੀਂ ਵੀ ਸਕੂਲ ਦੇ ਹੱਕ 'ਚ ਆ ਤੇ ਸਾਨੂੰ ਬਹੁਤ ਵਧੀਆ ਲੱਗਦਾ। ਐਵੇਂ ਜਿਵੇਂ ਮਾਹੌਲ ਰਹੇ ਤੇ ਲੜਾਈ ਝਗੜਾ ਨਾ ਹੋਵੇ। ਜਿਵੇਂ ਹੁਣ ਧਰਨੇ ਲੱਗਦੇ ਨੇ, ਇਹ ਜੀ ਬਹੁਤ ਸਾਡੇ ਭਾਅ ਦਾ ਵੀ ਬੰਦ ਹੋਣ ਸਾਡੇ ਬੱਚੇ।
ਹਾਂਜੀ, ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ?
ਮੇਰਾ ਨਾਮ ਜੀ ਅੰਮ੍ਰਿਤਪਾਲ ਆ।
ਕਿਹੜਾ ਪਿੰਡ ਹੈ?
ਚੌਕੇ ਜੀ।
ਇੱਥੇ ਸਕੂਲ ਚ ਕਿਵੇਂ ਆਏ ਸੀ?
ਇੱਥੇ ਜੀ ਸਾਡੇ ਬੱਚੇ ਪੜ੍ਹਦੇ ਨੇ, ਕਾਪੀਆਂ ਕਿਤਾਬਾਂ ਲੈਣ ਆਏ ਸੀ ਅਸੀਂ ਕੱਲ੍ਹ ਤੋਂ। ਉਹ ਜੀ ਸਾਡਾ ਬੱਚਾ ਇੱਥੇ ਦਾ ਛੋਟਾ ਹੀ ਪੜ੍ਹਦਾ, ਵੱਡੀ ਗੁੜੀਆ ਵੀ ਪੜ੍ਹਦੀ ਹੈ।
ਬੈਗ ਬੂਗ ਵੀ ਮਿਲਦੇ ਨਾਲ?
ਹਾਂਜੀ, ਬੈਗ ਵੀ ਮਿਲਿਆ, ਬੁੱਕਾਂ ਵੀ ਮਿਲੀਆਂ ਨੇ।
ਮਾਹੌਲ ਸਕੂਲ ਦਾ?
ਮਾਹੌਲ ਜੀ ਹੁਣ ਤਾਂ ਸੈੱਟ ਆ, ਹੁਣ ਤਾਂ ਠੀਕ ਆ ਜੀ, ਹੁਣ ਤਾਂ ਵਧੀਆ ਬੁੱਕਾਂ ਮਿਲੀਆਂ ਸਾਰੇ ਬੱਚਿਆਂ ਨੂੰ, ਕਿਤਾਬਾਂ ਮਿਲੀਆਂ, ਬੈਗ ਮਿਲਿਆ।
ਮੈਨੇਜਮੈਂਟ ਕਿਸ ਤਰ੍ਹਾਂ ਦੀ ਇੱਥੇ ਦੀ?
ਹੁਣ ਤਾਂ ਜੀ ਠੀਕ ਆ, ਜੋ ਸਾਡੇ ਬੱਚਿਆਂ ਨੂੰ ਸਾਰੀ ਸਹੂਲਤ ਹੋ ਗਈ।